ਉਹ ਤੁਹਾਡੇ ਵਾਲਾ ਇੱਕ ਝੋਲੇ ਨੇ, ਝੋਲੇ ਮੇਰੇ ਲਵੇ ਆਏ ਜਾਣਗੇ। ਝੋਲਿਆਂ ਦੀ ਲੜੀ ਹੈ ਵੀ।
ਅੱਛਾ।
ਕ੍ਰਿਸ਼ਨ ਝੋਲੇ ਲੈ ਜਾਂਦਾ।
ਝੋਲੇ 'ਚ ਕੀ ਹੁੰਦਾ ਹੈ?
ਝੋਲੇ 'ਚ ਰੁਪਈਏ ਹੁੰਦੇ ਨੇ, ਹੋਰ ਕੀ।
ਕਿੰਨੇ? ਤੁਸੀਂ ਆਪਣਾ ਖਹਿਰਾ ਸਾਹਿਬ ਆਏ ਸੀ, ਉੱਥੇ ਨਹੀਂ ਗਏ, ਕੀ ਗੱਲ?
ਉੱਥੇ ਮੈਂ ਗਿਆ ਨਹੀਂ, ਮੇਰੀ ਬਣਦੀ ਨਹੀਂ ਉੱਥੇ। ਮੈਂ ਤਾਂ ਨਹੀਂ ਗਿਆ।
ਕਿਹਦੇ ਨਾਲ ਨਹੀਂ ਬਣਦੀ?
ਕੋਈ ਨਹੀਂ, ਕੋਈ ਹੈਗੇ ਬੰਦੇ ਉੱਥੇ।
ਹਾਂ।
ਮੈਂ ਉੱਥੇ ਤਾਂ ਨਹੀਂ ਗਿਆ।
ਤੁਸੀਂ ਤਾਂ ਖਹਿਰਾ ਸਾਹਿਬ ਨੂੰ ਮਿਲਣਾ ਸੀ, ਬੰਦਿਆਂ ਤੋਂ ਕੀ ਲੈਣਾ ਹੈ?
ਮੈਂ ਮਿਲ ਲਿਆ, ਡੇਰੇ ਆ ਗਏ ਸੀ ਉਹ।
ਹਾਂ।
ਉਰੇ ਮਿਲ ਲਏ, ਸੋਡਾ ਪੀ ਲਿਆ।
ਹਾਂ।
ਚਾਰ ਪੈਸੇ ਮਿਲ ਗਏ ਸਾਨੂੰ। ਅਸੀਂ ਉੱਥੇ ਭੁੱਖੇ ਮਰਨੇ ਜਾ ਕੇ?
ਪੈਸੇ ਕਿਵੇਂ?
ਮਾਰਦਾ ਗੱਲਾਂ ਤੂੰ।
ਪੈਸੇ ਕਿਵੇਂ?
ਉਹ ਮਿਲ ਜਾਂਦੇ ਪੈਸੇ, ਲੈਣਾ ਚਾਹੀਦਾ।
ਅੱਛਾ।
ਉੱਥੇ ਭੁੱਖ ਤੀ।
ਹਾਂ।
ਉੱਥੇ ਕੀ ਤੀ? ਸਵਾਦ ਉੱਥੇ।
ਪਾਣੀ ਦਾ ਕਰਿਆ ਹੋਇਆ ਸੀ ਸਕੈਚ ਵਾਲਾ।
ਉਹ ਕੱਲਾ ਸਕੈਚ ਇੱਥੇ ਸੋਡਾ ਦੀ ਭੈਣ ਚੋ ਟੌਪ ਦਾ।
ਅੱਛਾ।
ਕਾਜੂ ਤੇ ਬਦਾਮ ਤੇ।
ਹਾਂ।
ਨਾਲੇ ਰੁਪਈਏ ਲਏ।
ਰੁਪਈਏ ਲੈ ਲਏ।
ਉੱਥੇ ਕੀ ਤੀ? ਉੱਥੇ ਸਵਾਦ ਤੀ।
ਕਿੰਨੇ ਕੁ ਲੈ ਲਏ?
ਲੈ ਲਏ, ਕਿੰਨੇ ਦੇ ਖੁਸ਼ ਕਰਤਾ ਉਹ।
ਅੱਛਾ।
ਨਾਲੇ ਉਸ ਤੋਂ ਕਹਾ ਇਹ ਇੱਕ ਨੰਬਰ ਬੰਦਾ ਜੀ ਇਹ।
ਠੀਕ ਹੈ।
ਉਹ ਦੋ ਜਾ ਕੇ ਹੁਣ ਮੇਰੀ ਰੀਸ ਕਿਵੇਂ ਕਰਨਗੇ ਉਹ? ਮੈਂ ਤਾਂ ਵਿਹਲਾ।
ਬਿਲਕੁਲ।
ਮੈਂ ਵਿਹਲਾ, ਤਜਰਬੇਕਾਰ ਹਾਂ, ਉਹ ਤਾਂ ਬੇਤਜਰਬੇ ਨੇ।
ਤੇ ਅੱਛਾ।
1 ਰੁਪਏ ਲਾਉਂਦਾ ਨਾ ਲਾਵਾਂ, ਲੋੜ ਹੈ ਬੁਲਾ ਲਓ, ਨਹੀਂ ਨਹੀਂ ਵੀ ਨਾ ਬੁਲਾਓ।
ਜਮੀ ਨਾ ਬੁਲਾਓ। ਤੇ ਅੱਜ ਅਰਵਿੰਦ ਖੰਨਾ ਆਇਆ ਸੀਗਾ, ਸਫਲ ਪ੍ਰੋਗਰਾਮ ਹੋ ਗਿਆ। ਤੇ ਜੋ ਕਿਸਾਨ ਯੂਨੀਅਨਾਂ ਵਿਰੋਧ ਬਹੁਤ ਵੱਡੀ ਪੱਧਰ ਤੇ ਕਰ ਰਹੀਆਂ ਨੇ ਕਾਫੀ ਟਾਈਮ ਤੋਂ, ਅੱਜ ਵਿਰੋਧ ਨਹੀਂ ਹੋਇਆ, ਕੀ ਗੱਲ?
ਇਹਨਾਂ ਜੋ ਪਤਾ ਸੀ ਵੀ ਖੰਨਾ ਉਰੇ ਆਊਗਾ, ਇਹਨਾਂ ਨੂੰ ਇੱਕ ਹੋ ਕੇ ਉਰੇ ਆਉਣਾ ਚਾਹੀਦਾ ਸੀ।
ਹਾਂ।
ਪਤਾ ਲੱਗਦਾ, ਉਹਨੂੰ ਵੀ ਗਿਆਨ ਹੁੰਦਾ, ਮੈਂ ਸ਼ਾਇਦ ਲਿਖਿਆ ਸੀ।
ਹਾਂ। ਹਾਂ।
ਉਰੇ ਆ ਗਿਆ, 20 ਕੁ ਬੰਦੇ ਵਗ ਗਏ, ਪੁਲਿਸ ਨੇ ਇੱਕ ਪਾਸੇ ਲਾ ਲਏ, ਉਹ ਪ੍ਰੋਗਰਾਮ ਕਰਕੇ ਵਗ ਗਿਆ।
ਤੇ ਸੰਗਰੂਰ ਵਿਰੋਧ ਕਰਨ ਵਗ ਜਾਂਦੇ ਨੇ।
ਉੱਥੇ ਸੰਗਰੂਰ ਵਾਲੇ ਤਾਂ ਜਲੰਧਰ ਵਗ ਜਾਣਗੇ।
ਪਰ ਉਰੇ ਹੋਇਆ ਨਹੀਂ।
ਉਹ ਪਿੰਡ ਨਹੀਂ ਆਉਂਦੇ ਆਪਦੇ।
ਆਪਦੇ ਪਿੰਡ ਹੋਇਆ ਨਹੀਂ।
ਆਪਦੇ ਪਿੰਡ ਨਹੀਂ ਹੋਇਆ।
ਹਾਂ।
ਤਾਂ ਜਲੰਧਰ ਲੈ ਆ, ਉੱਥੇ ਵਗ ਜਾਣਗੇ, ਉਹ ਬਾਰਡਰ ਤੇ ਵਗ ਜਾਣਗੇ।
ਹਾਂ।
ਉਹ ਤੁਹਾਡੇ ਪਿੰਡ ਜਾ ਕੇ ਵਗ ਗਿਆ ਉਹ।
ਸਫਲ ਪ੍ਰੋਗਰਾਮ ਹੋ ਗਿਆ।
ਆਪਦੇ ਪਿੰਡ ਡਰਦੇ ਨੇ, ਲੁਕਦੇ ਨੇ ਜੀ।
ਹੈਂ ਜੀ?
ਆਪਦੇ ਪਿੰਡ ਲੁਕਦੇ ਨੇ ਸਾਈਕਲ ਦਿਖਾਉਣ ਤੋਂ ਬੰਦੇ।
ਅੱਛਾ, ਇੱਕ ਮੈਂ ਇਸ ਗੱਲ ਤੇ ਖੁਸ਼ ਵੀ ਹਾਂ।
ਡਰਦੇ ਨੇ।
ਹਾਂ।
ਸੁਣ ਲੈ ਗੱਲ, ਕਿਉਂ ਖੁਸ਼ ਹਾਂ?
ਹਾਂ।
ਇਹ ਰਮਦਾਸੀਏ, ਮਜ਼੍ਹਬੀ ਬਾਜੀਗਰ, ਇਹ ਸਾਰੇ ਪਹਿਲਾਂ ਇਹਨਾਂ ਨਾਲ ਤੇ ਝਾੜੂ ਵਾਲਿਆਂ ਨਾਲ, ਹੁਣ ਇਹ ਖੰਨੇ ਨਾਲ ਹੋ ਗਏ।
ਹਾਂ। ਹਾਂ।
ਅੱਜ ਦਾ ਧੰਨਵਾਦ ਇਹਨਾਂ ਵਧੀਆ ਵੀ ਇਹ ਇੱਧਰ ਹੋ ਗਏ।
ਇੱਧਰ ਹੋ ਗਏ। ਫਿਰ ਕਿਹੜੇ ਕੈਂਡੀਡੇਟ ਨੂੰ ਜਿਤਾ ਰਹੇ ਹੋ? ਸਹੀ।
ਅਸੀਂ ਤਾਂ ਦੇਵਾਂਗੇ।
ਹੈਂ?
ਆਪਦੇ ਨੂੰ।
ਆਪਦਾ ਕਿਹੜਾ ਤੁਹਾਡਾ?
ਖਹਿਰਾ।
ਖੈਰਾ ਹੈ, ਠੀਕ ਹੈ। ਉਹਦੇ ਤਾਂ ਸਾਰੇ ਡਰ ਗਏ, ਕਹਿੰਦੇ ਪ੍ਰੋਗਰਾਮ 'ਚ ਤਾਂ ਆਇਆ ਨਹੀਂ।
ਨਾ, ਮੈਂ ਨਹੀਂ ਆਇਆ, ਮੈਂ ਉੱਥੇ ਕੁਛ ਕਹਿ ਜਾਂਦਾ, ਮੈਂ ਹਟਦਾ ਵੀ ਨਹੀਂ, ਕਹਿ ਵੀ ਦਿੰਦਾ ਮੈਂ। ਮੈਂ ਦਾਲ ਲੈ ਜਾਣਾ ਤੋਂ।
ਠੀਕ ਹੈ।
ਹੈਂ? ਉਹ ਤੁਹਾਡੇ ਵਾਲਾ ਇੱਕ ਝੋਲੇ ਨੇ, ਝੋਲੇ ਮੇਰੇ ਲਵੇ ਆਏ ਜਾਣਗੇ।
ਹਾਂ।
ਝੋਲਿਆਂ ਦੀ ਲੜੀ ਹੈ।
ਅੱਛਾ।
ਵੀ ਕ੍ਰਿਸ਼ਨ ਝੋਲੇ ਲੈ ਜਾਂਦਾ।
ਝੋਲੇ 'ਚ ਕੀ ਹੁੰਦਾ ਹੈ?
ਝੋਲੇ 'ਚ ਰੁਪਈਏ ਹੁੰਦੇ ਨੇ, ਹੋਰ ਕੀ।
ਕਿੰਨੇ ਕੁ? ਅੱਛਾ, ਝੋਲੇ 'ਚ ਰੁਪਈਏ ਹੁੰਦੇ ਨੇ। ਆਈ ਵਾਰੀ ਕਹਿੰਦੇ ਕ੍ਰਿਸ਼ਨ ਲੈ ਜਾਂਦਾ ਹੈ।
ਕਹਿੰਦੇ ਕ੍ਰਿਸ਼ਨ ਲੈ।
ਐਤਕੀ ਫੇਰ ਤੂੰ ਲੈ ਜਾਵੇਂਗਾ? ਹੈਂ?
ਕੱਲ੍ਹ ਨੂੰ ਆ ਜਾਣਗੇ।
ਝੋਲੇ।
ਮੈਂ ਉਹ ਦਿਖਾ ਕੇ ਆਉਂਗਾ ਵੀ ਆ ਗਿਆ ਭਾਈ।
ਸਾਨੂੰ ਵੀ ਦੇ ਦੇਂਗੇ ਇੱਕ ਅੱਧਾ।
ਨਾ, ਇਹ ਗੱਲ ਗਲਤ।
ਦਿੰਦਾ ਨਹੀਂ।
ਨਾ।
ਠੀਕ ਹੈ।
ਜੇ ਸੋਨੂੰ ਦੇ ਦੇ, ਮੇਰੇ ਪੱਲੇ ਕੀ ਬਚੂ?
ਐਂ ਕਿਉਂ ਕਰਦਾ?
ਮੇਰੇ ਵਿੱਚ ਜ਼ਮੀਨ ਨਹੀਂ।
ਹਾਂ।
ਉਹ ਜ਼ਮੀਨ ਵਾਲੇ ਨੇ।
ਹਾਂ।
ਮੈਂ ਤਾਂ ਬੱਚੇ ਪਾਲ ਲਏ ਨੇ। ਜੇ ਚਾਰ ਪੈਸੇ ਮੈਂ ਕਿਸੇ ਅਮੀਰ ਤੋਂ ਲੈ ਲਏ, ਕੀ ਫਾਇਦਾ ਪੈ ਗਿਆ?
ਠੀਕ ਹੈ।
ਫਾਇਦਾ ਪੈ ਕੋਈ? ਉਹ ਨਹੀਂ ਕਰਦੇ।
ਕਿੰਨੀ ਵੋਟ ਪਊ ਪਿੰਡ ਚੋਂ ਖਹਿਰੇ ਨੂੰ?
ਖਹਿਰਾ ਵਧੀਆ ਰਹੂਗਾ।
ਲੈ ਜੂ 1000 ਵੋਟ?
ਵਧੀਆ ਰਹੂ, ਬਹੁਤ ਵਧੀਆ ਰਹੂ।
ਅੱਛਾ।
ਇਹਦਾ ਤੂੰ ਐਂ ਦੱਸ।
ਹਾਂ, ਠੀਕ ਹੈ।
ਇਹਦਾ ਹੁਣ ਇਹਨਾਂ ਆਹ ਕੰਮ ਤੇ ਆ ਗਏ, ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਸਾਰੇ ਅਖਬਾਰ ਬੰਦ ਕਰਤੇ ਤੇ ਚਿੱਤ ਗਈ ਸੀ।
ਹਾਂ। ਹਾਂ।
ਆਈਂ ਨਾਲ ਉਹ ਜਿੱਤ ਜਾਣਗੇ। ਕਿਹਨੂੰ ਕਿਹਨੂੰ ਬੰਦ ਕਰਨਗੇ?
ਠੀਕ ਹੈ।
ਹਰੇਕ ਦੇ ਪਰਚਾ ਕਰ ਦੋ, ਕਦੇ ਖਹਿਰੇ ਦੇ ਕਰਤਾ, ਕਦੇ ਫਲਾਣੇ ਦੇ ਕਰਤਾ, ਕਦੇ ਧਮਕੇ ਤੇ। ਐ ਨਹੀਂ ਕੰਮ।
ਤੁਸੀਂ ਤਾਂ ਬਚੇ ਹੋਏ ਹੋ।
ਮੈਂ ਤਾਂ, ਮੇਰੇ ਹੀ ਕਰਨਗੇ। ਮੈਂ ਤਾਂ ਹੁਣ ਮੈਂ ਨਹੀਂ ਗੌਲ ਦਿੰਦਾ, ਮਤਲਬ ਵੀ ਕੀ ਕਰਦਾ ਉਹੀ ਨਹੀਂ ਤਾਂ। ਇੱਕ ਹਰਿਆਣੇ ਚ ਕਹਾਵਤ ਹੈ ਹਰਿਆਣੇ ਦੀ, ਓਛਾ ਚਣਾ ਬਾਜੇ ਘਣਾ।
ਅੱਛਾ।
ਉਹ ਤੇ।
ਠੀਕ ਹੈ।
ਓਛੇ ਤੇ।
ਓਛਾ ਚਣਾ ਬਾਜੇ ਵੱਧ ਖੜਕਦਾ।
ਬਾਜੇ ਘਣਾ। ਹਾਂ, ਵੱਧ ਖੜਕਦਾ।